ਜਿੰਨੀ ਜੀ, ਕੌਸ਼ਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਪੰਜਾਬੀ ਦੀ ਨਾ ਬੋਲੀ ਹੈ ਕਿ ਮੈਂ ਡਿਪਟੀ ਦੀ ਸਾਲੀ ਕੈਦ ਕਰਾ ਦੂੰਗੀ, ਵੀ ਮੇਰੇ ਬੜੇ ਕਨੈਕਸ਼ਨ ਨੇ, ਮੈਂ ਬਹੁਤ ਵੱਡੇ ਬੰਦਿਆਂ ਨਾਲ ਉੱਠਦਾ ਬੈਠਦਾ ਵਿਚਰਦੀ ਹਾਂ ਜਾਂ ਵਿਚਰਦਾ, ਤੇ ਮੇਰੇ ਨਾਲ ਪੰਗਾ ਨਾ ਲਿਓ, ਮੈਂ ਖਤਰਨਾਕ ਬੰਦਾ ਜਾਂ ਬੰਦੀ ਹਾਂ। ਤੇ ਮੈਨੂੰ ਲੱਗਦਾ ਕਿ ਪੀਟ ਹੈਕਸਟਰਾ ਲਗਭਗ ਇਹੋ ਹੀ ਇਸ ਵੇਲੇ ਸਮਝ ਰਹੇ ਨੇ ਆਪਣੇ ਆਪ ਨੂੰ ਕਿ ਮੈਂ ਡੋਨਲਡ ਟਰੰਪ ਸਾਹਿਬ ਦਾ ਖਾਸਮ ਖਾਸ ਬੰਦਾ ਹਾਂ ਅਤੇ ਉਹਨਾਂ ਦੀ ਬੋਲਬਾਣੀ ਦੇ ਵਿੱਚ ਗਾਲਾਂ ਵੀ ਆ ਗਈਆਂ ਨੇ। ਆਮ ਕਰਕੇ ਅੰਬੈਸਡਰ ਗਾਲਾਂ ਨਹੀਂ ਕੱਢਦੇ ਹੁੰਦੇ। ਆਮ ਕਰਕੇ ਜਿਸ ਬੈਠਕ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਖਬਰ ਪੜ੍ਹੀ ਹੋਈ ਹੈ, ਮੈਂ ਤਾਂ ਤੁਹਾਨੂੰ ਬਹੁਤਾ ਵਿਖਿਆਨ ਨਹੀਂ ਕਰ ਰਿਹਾ। ਜਿਸ ਮੀਟਿੰਗ 'ਚ ਸਾਰਾ ਕੁਝ ਹੋਇਆ, ਉਹ ਮੀਟਿੰਗ ਬਹੁਤ ਹੀ ਵਧੀਆ ਮਾਹੌਲ 'ਚ ਹੁੰਦੀ ਹੈ ਔਰ ਪਲੇਜ਼ੈਂਟਰੀਜ਼ ਐਕਸਚੇਂਜ ਹੁੰਦੀਆਂ ਨੇ, ਥੋੜ੍ਹਾ ਬਹੁਤਾ ਇੱਕ ਦੂਜੇ ਬਾਰੇ ਜਾਣਨ ਦੀ ਪ੍ਰਕਿਰਿਆ ਹੁੰਦੀ ਹੈਗੀ ਆ। ਆਮ ਨਾਲੋਂ ਹਟ ਕੇ ਇਸ ਕਿਸਮ ਦੇ ਇਕੱਠ ਵੱਠ ਹੋਇਆ ਕਰਦੇ ਨੇ। ਸੋ ਪੀਟ ਹੈਕਸਟਰਾ ਦਾ ਬਿਹੇਵੀਅਰ ਤੁਹਾਡੇ ਲਿਹਾਜ਼ ਨਾਲ ਕਿਸ ਗੱਲ ਨੂੰ ਰਿਫਲੈਕਟ ਕਰਦਾ ਹੈ? ਸ਼ੁਰੂ ਕਰੋ ਆਪਦੇ ਲਿਹਾਜ਼ ਨਾਲ।
ਦੇਖੋ, ਇੰਟਰਨੈਸ਼ਨਲ ਕਨਵੈਨਸ਼ਨਸ ਹੁੰਦੇ ਆ ਫੋਰ ਜਿਹੜੇ ਐਮਬੈਸਡਰਸ ਦੇ ਕੰਮ ਤੇ ਆਉਂਦੇ ਆ, ਦੂਸਰੇ ਮੁਲਕਾਂ ਵਿੱਚ ਬਿਠਾਲੇ ਜਾਂਦੇ ਆ, ਤੇ ਉਹ ਨਾਰਮਲੀ ਜਿਹੜੀ ਪੋਲੀਟੀਕਲ ਗੱਲ ਹੁੰਦੀ ਆ, ਉਧਰਲੇ ਪਾਸੇ ਨੂੰ ਬਾਹਲਾ ਜਾਂਦੇ ਨਹੀਂ ਗੇ ਹੈਗੇ। ਬਟ ਇਸ ਵਕਤ ਇਹਨਾਂ ਨੇ ਜਿਸ ਤਰ੍ਹਾਂ ਨਿੰਦਿਆ ਆ ਓਂਟੈਰੀਓ ਵਾਲੇ ਜਿਹੜੇ ਟ੍ਰੇਡ ਵਿੱਚ ਗੱਲਬਾਤ ਕਰ ਰਹੇ ਸੀ ਉਹਨਾਂ ਗੱਲਾਂ ਤੇ, ਇੱਕ ਇਹ ਠੀਕ ਨਹੀਂ ਸੀ ਤੇ ਇੱਕ ਦੂਸਰਾ ਜਿਹੜੇ ਇਹਨਾਂ ਨੇ ਲਫ਼ਜ਼ ਵਰਤੇ ਆ, those were not appropriate. ਤੇ ਆਪਾਂ ਨੂੰ ਮੰਨਣਾ ਪੈਣਾ ਵੀ ਕਿਸੇ ਵੀ ਅੰਬੈਸਡਰ ਜਿਹੜਾ ਸਾਡੇ ਮੁਲਕ ਵਿੱਚ ਆਇਆ ਆ ਇਨ that role, ਉਹਦਾ ਕੋਈ ਹੱਕ ਨਹੀਂ ਬਣਦਾ, ਜਿਹੜੇ ਮਰਜ਼ੀ ਮੁਲਕ ਵਿੱਚੋਂ ਹੋਵੇ, ਜਿਹੜਾ ਮਰਜ਼ੀ ਵੱਡਾ ਬੰਦਾ ਉਹਦੇ ਪਿੱਛੇ ਬੈਠੇ ਹੋਵੇ, to break the protocols and conventions.
ਪਰ ਤੁਹਾਡੇ ਲਿਹਾਜ਼ ਨਾਲ ਇਹ ਜਿਵੇਂ ਕਹਿੰਦੇ ਇੱਕ ਥਾਪੜਾ ਹੈਗਾ ਡੋਨਲਡ ਟਰੰਪ ਦਾ, ਖੁੱਲ੍ਹੀ ਛੁੱਟੀ ਹੈ, ਜੋ ਮਰਜ਼ੀ ਬੋਲੋ, ਕੋਈ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ। ਕੌਸ਼ਲ ਸਾਹਿਬ, ਇਹ ਤਾਂ ਆਪਾਂ ਨੂੰ ਪਤਾ ਹੈ ਕਿ ਆਪਾਂ ਚਲੋ ਖੈਰ ਓਨਾ ਤਜਰਬਾ ਬੇਸ਼ੱਕ ਨਹੀਂ ਰੱਖਦੇ ਇਹਨਾਂ ਖੇਤਰਾਂ ਦਾ, ਲੇਕਿਨ ਫਿਰ ਵੀ ਪਤਾ ਆਪਾਂ ਨੂੰ ਕਿ ਜਦੋਂ ਜਿਹੜਾ ਐਮਬੈਸਡਰ ਹੈ ਜਾਂ ਐਮਬੈਸਡਰ ਦਾ ਜਿਹੜਾ ਅਮਲਾ ਫੈਲਾ ਹੁੰਦਾ ਹੈਗਾ, ਉਹ ਸਾਰੇ ਦੇ ਉਹਨਾਂ ਦਾ ਇੱਕ ਵੱਖਰੀ ਨੁਹਾਰ ਹੈ, ਇੱਕ ਵੱਖਰੀ ਬੋਲਬਾਣੀ ਹੈ, ਉਹ ਬਹੁਤਾ ਇੰਡਲਜ ਨਹੀਂ ਕਰਦੇ। ਵੀਅਨਾ ਕਨਵੈਨਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਲਿਖਿਆ ਗਿਆ ਕਿ ਤੁਸੀਂ ਕਿਸੇ ਦੇਸ਼ ਦੇ ਵਿੱਚ ਦਫ਼ਤਰ ਹੁੰਦਾ, ਪਰ ਉਹ ਦੇਸ਼ ਦੇ ਅੰਦਰੂਨੀ ਮਾਮਲਿਆਂ 'ਚ ਤੁਸੀਂ ਕੋਈ ਟਿੱਪਣੀ, ਕੋਈ ਮੁਦਾਖਲਤ ਨਹੀਂ ਕਰਨੀ ਹੁੰਦੀ।
ਬਿਲਕੁਲ ਠੀਕ ਹੈ, ਕਿਉਂਕਿ ਜਿਹੜੇ ਡਿਪਲੋਮੈਟਸ ਨੇ ਉਹਨਾਂ ਨੇ ਡਿਪਲੋਮੈਟਿਕ ਤਰੀਕੇ ਨਾਲ ਹੀ ਜਿਹੜੀਆਂ ਤੁਹਾਡੀਆਂ ਦੋ ਮੁਲਕਾਂ ਦੇ ਜਿਹੜੇ ਬਾਸ਼ਿੰਦੇ ਵੱਖੋ ਵੱਖਰੇ ਮੁਲਕਾਂ 'ਚ ਰਹਿ ਰਹੇ ਆ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਡਿਪਲੋਮੈਟਿਕ ਤੌਰ 'ਤੇ ਜਿਹੜੀਆਂ ਸਰਵਿਸਿਜ਼ ਨੇ, ਪਲੱਸ ਜਿਹੜੇ ਰਿਸ਼ਤੇ ਨੇ, ਉਹਨਾਂ ਨੂੰ ਸੁਧਾਰਨ ਦੀ ਦਿਸ਼ਾ ਦੇ ਵਿੱਚ ਕੰਮ ਜਿਹੜਾ ਉਹ ਕਰਨਾ ਹੁੰਦਾ। ਲੇਕਿਨ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਦੋਹੇ ਮੁਲਕਾਂ ਦੇ ਵਿੱਚ ਜਿਹੜੀ ਕੁੜੱਤਣ ਜਿਹੀ ਫਸੀ ਹੋਈ ਆ ਟ੍ਰੇਡ ਨੂੰ ਲੈ ਕੇ, ਟ੍ਰੇਡ ਟੈਰਿਫ ਨੂੰ ਲੈ ਕੇ, ਔਰ ਖਾਸ ਤੌਰ ਤੇ ਪਿਛਲੇ ਹਫਤੇ ਤੋਂ ਜਿਹੜਾ ਇੱਕ ਰੌਲਾ ਜਿਹਾ ਪੈਣਾ ਸ਼ੁਰੂ ਹੋ ਗਿਆ, ਟੈਰਿਫ, ਐਂਟਾਈ ਟੈਰਿਫ ਐਡ ਜਦੋਂ ਤੋਂ ਚੱਲਣੀ ਸ਼ੁਰੂ ਹੋਈ ਹੈ, ਉਦੋਂ ਤੋਂ ਹਾਲਾਤ ਥੋੜ੍ਹੇ ਜਿਹੇ ਹੱਥੋਂ ਬਾਹਰ ਹੁੰਦੇ ਨਜ਼ਰ ਆ ਰਹੇ ਆ। ਦੋਹੇ ਮੁਲਕਾਂ ਦੇ ਲੀਡਰਸ ਜਿਹੜੇ ਨੇ, ਮੈਂ ਲੀਡਰਸ ਦੀ ਪਹਿਲਾਂ ਗੱਲ ਕਰ ਰਿਹਾ, ਇਹਨਾਂ ਦੇ ਵੱਲੋਂ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ, ਬੜੀਆਂ ਅਜੀਬੋ-ਗਰੀਬ ਨੇ। ਔਰ ਇਹਦੇ ਵਿੱਚ ਹੀ ਇੱਕ ਐਮਬੈਸਡਰ ਦੇ ਵੱਲੋਂ ਇਸ ਤਰੀਕੇ ਦੇ ਬਿਆਨ ਇੱਕ ਕਾਨਫਰੰਸ ਦੇ ਵਿੱਚ ਜਾ ਕੇ ਦੇ ਦੇਣੇ ਔਰ ਇਹ ਗੱਲ ਕਰ ਦੇਣੀ, ਇਹ ਜੇ ਅਸੀਂ ਟੈਕਨੀਕੈਲਿਟੀ ਦੇਖੀਏ, ਵੀਐਨਾ ਕਨਵੈਨਸ਼ਨ ਦੀ ਤੁਸੀਂ ਗੱਲ ਕੀਤੀ ਕਿ ਉਹਦੇ ਵਿੱਚ ਉਹਨਾਂ ਕੋਲ ਅਧਿਕਾਰ ਹੈ ਜਾਂ ਨਹੀਂ ਹੈ, ਉਹ ਕਰ ਨਹੀਂ ਸਕਦੇ। ਲੇਕਿਨ ਜੋ ਇਸ ਵੇਲੇ ਹਾਲਾਤ ਬਣੇ ਹੋਏ ਆ, ਜੇ ਅਸੀਂ out of the context ਜਾ ਕੇ ਦੇਖੀਏ ਕਿ ਜਿਹੜੇ ਸਾਡੇ ਇੱਥੋਂ ਦੇ one of the premier Doug Ford, ਉਹਨਾਂ ਨੇ ਜਿਹੜੀ ਐਡਵਰਟਾਈਜ਼ਮੈਂਟ ਚਲਾਈ 75 ਮਿਲੀਅਨ ਡਾਲਰ ਦੀ, ਹਫਤਾ ਵੀ ਨਹੀਂ ਚੱਲੀ ਉਹ। ਉੱਥੋਂ ਦੇ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਕਿ ਤੁਸੀਂ ਸਾਡੀ ਸੁਪਰੀਮ ਕੋਰਟ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਦੋਂ ਕੰਟੈਕਸਟ, ਨਾਨ ਕੰਟੈਕਸਟ ਦੀ ਗੱਲ ਕਰੀਏ, ਅਸੀਂ ਬਾਇਸ ਹੋ ਕੇ ਨਹੀਂ ਸੋਚ ਸਕਦੇ ਐਜ਼ ਅ ਜਰਨਲਿਸਟ ਕਿ ਮੈਂ ਹੁਣ ਕੈਨੇਡੀਅਨ ਹੋ ਕੇ ਸੋਚਾਂ ਜਾਂ ਅਮਰੀਕਨ ਹੋ ਕੇ ਸੋਚਾਂ। ਜੇ ਅਸੀਂ ਐਪਲ ਟੂ ਐਪਲ ਇਸ ਗੱਲ ਨੂੰ ਕੰਪੇਅਰ ਕਰਨਾ, ਤਾਂ ਜਦੋਂ ਤੁਸੀਂ ਕਿਸੇ ਦੀ ਵੱਖੀ 'ਚ ਲੱਤ ਮਾਰੋਗੇ ਤਾਂ ਉਹ ਡਾਇਰੈਕਟ ਜੇ ਨਹੀਂ ਮਾਰੇਗਾ ਤਾਂ ਕਿਸੇ ਕੋਲ ਤਾਂ ਮਰਵਾਏਗਾ।
ਤੁਹਾਡੇ ਲਿਹਾਜ਼ ਨਾਲ ਮੈਨੂੰ ਇਹ ਦੱਸੋ ਤੁਸੀਂ ਕਿ ਨਾਰਮਲ ਹਾਲਾਤਾਂ ਦੇ ਵਿੱਚ ਕੋਈ ਵੀ ਰਾਸ਼ਟਰਪਤੀ, ਕੋਈ ਵੀ ਪ੍ਰਧਾਨ ਮੰਤਰੀ ਐਸੇ ਐਮਬੈਸਡਰ ਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਏਗਾ ਜਾਂ ਉਹਨੂੰ ਕਹੇਗਾ ਕਿ ਤੁਸੀਂ come back, we'll send somebody else, ਪਰ ਐਸ ਸਿਚੁਏਸ਼ਨ ਤੇ ਸਾਰਾ ਕੁਝ ਹੁੰਦਾ ਦੀਂਹਦਾ ਨਹੀਂ ਮੈਨੂੰ।
ਇਹਦੀ ਮੈਨੂੰ ਨਹੀਂ ਲੱਗਦਾ ਵੀ ਟਰੰਪ ਨੇ ਕੁਝ ਕਰਨਾ ਆ, ਕਰਕੇ ਉਹਦਾ ਆਪਣਾ ਬਿਹੇਵੀਅਰ ਇੰਨਾ ਆਊਟ ਆਫ the box ਹੈਗਾ ਆ। ਪਰ ਆਪਾਂ ਨੂੰ ਇਹ ਵੀ ਸੋਚਣਾ ਪੈਣਾ ਵੀ ਅਸੀਂ ਸਦਾ ਹੀ ਕੈਨੇਡਾ ਨੂੰ ਨਿੰਦਣ ਲੱਗ ਪਈਦਾ ਵੀ ਜਾਂ ਵੀ ਅਸੀਂ ਪਹਿਲਾਂ ਪੈਰ ਚੁੱਕਿਆ ਸੀ। ਸਭ ਤੋਂ ਪਹਿਲਾਂ ਪੈਰ ਟਰੰਪ ਨੇ ਚੁੱਕਿਆ ਸੀਗਾ ਜਦੋਂ ਉਹਨਾਂ ਨੇ ਟੈਰਿਫ ਦੀ ਗੱਲ ਤੋਰੀ, ਟੈਰਿਫ ਯੂਨੀਲੈਟਰਲੀ ਲਾ ਦਿੱਤੇ ਤੇ ਸਾਨੂੰ ਆਪਣੀ 51st state ਬਣਾਉਣ ਨੂੰ ਐਲਾਨ ਕਰਦਾ ਰਿਹਾ ਬਾਰ-ਬਾਰ। ਜਿਹੜੀ ਡਿਸਰਿਸਪੈਕਟ ਉਹਨੇ ਉਸ ਵਕਤ ਦਿਖਾਈ ਸੀਗੀ, ਉਹਦੇ ਨਾਲ ਮੇਰੇ ਹਿਸਾਬ ਦੇ ਨਾਲ ਜਿਹੜੇ ਫਿਰ ਵੀ ਜਿਹੜੇ ਡਿਪਲੋਮੈਟਿਕ ਪੀਪਲ ਹੈਗੇ ਆ, ਜਿਹੜੇ ਇੱਥੇ ਐਮਬੈਸਡੋਰੀਅਲ ਰੋਲ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਐਮਬੈਸਡੋਰੀਅਲ ਰੋਲ ਦੇ ਵਿੱਚ ਹੀ ਰਹਿਣਾ ਚਾਹੀਦਾ ਆ। ਜਿਹੜੇ ਪੋਲੀਟੀਕਲ ਹੈਗੇ ਆ, ਉਹ ਇੱਕ ਦੂਸਰੇ ਦੇ ਉੱਪਰ ਤੀਰ ਮਾਰੀ ਜਾਣ।
ਔਰ ਅਦਰ ਵੇ ਰਾਊਂਡ ਸਮੀਰ, ਕਿ ਜੇ ਸਾਡੇ ਵਾਲੇ ਐਮਬੈਸਡਰ, ਸਾਡੇ ਵਾਲਾ ਜਿਹੜਾ ਉਹ ਮੀਟਿੰਗ ਹੋ ਰਹੀ ਸੀ ਜਿਹੜੀ ਜਾਂ ਜਿਹੜੀ ਬੈਠਕ ਸੀਗੀ ਸ਼ਾਮ ਦੀ ਦੇ ਵਿੱਚ, ਬਰਾਬਰ ਤੇ ਉਹ ਐਫ ਵਰਡ ਦਾ ਇਸਤੇਮਾਲ ਕਰਦੇ ਤੇ ਬਰਾਬਰ ਤੇ ਉਸੇ ਕਿਸਮ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੇ, ਤਾਂ ਮੇਰਾ ਖਿਆਲ ਕਾਰਨੀ ਸਾਹਿਬ ਨੇ ਸ਼ਾਇਦ ਸਮਾਂ ਨਾ ਲਾਉਂਦੇ। ਉਹਨਾਂ ਨੇ ਲਾਜ਼ਮੀ ਉਹਨਾਂ ਨੂੰ ਝਿੜਕਾਂ ਮਾਰਨੀਆਂ ਸਨ, ਲਾਜ਼ਮੀ ਉਹਨਾਂ ਨੂੰ ਉਸ ਬੈਠਕ ਦੇ ਵਿੱਚ ਕਨਸੀਕੁਐਂਸ ਭੋਗਣੇ ਪੈ ਸਕਦੇ ਸਨ।
ਜੀ।
ਡਾਕਟਰ ਸਾਹਿਬ, ਇਹਦੇ 'ਚ ਇੱਕ ਚੀਜ਼ ਇਹ ਵੀ ਹੈ ਕਿ <clears throat> ਕਈ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਪਰਦੇ ਦੇ ਪਿੱਛੇ ਸ਼ਾਇਦ ਸਾਨੂੰ ਨਹੀਂ ਦਿਖਦੀਆਂ, ਐਜ਼ you said earlier ਕਿ ਰਿਸ਼ਤੇ ਨਾ ਸਿੱਧੇ ਹੋਣ ਦੋ ਮੁਲਕਾਂ ਦੇ ਵਿੱਚ, ਇਹਦੇ ਪਿੱਛੇ ਕਈ ਤਾਕਤਾਂ ਵੀ ਲੱਗੀਆਂ ਹੁੰਦੀਆਂ ਕਿ ਇਹ ਰਿਸ਼ਤੇ ਸਿੱਧੇ ਹੋ ਹੀ ਨਾ ਸਕਣ। ਆਪਾਂ ਅਜੇ ਗੱਲ ਕਰਕੇ ਹਟੇ ਆ ਕਿ ਡੋਨਲਡ ਟਰੰਪ ਨੇ ਕਹਿਤਾ ਕਿ ਮੈਂ ਤਾਂ ਸਾਊਥ ਕੋਰੀਆ ਆਇਆ, ਕੈਨੇਡਾ ਦੇ ਬਾਰੇ ਗੱਲ ਕਰਨ ਨਹੀਂ ਆਇਆ। ਔਰ ਅੱਗੇ ਜਾ ਕੇ ਜਦੋਂ ਉਹਨਾਂ ਨੇ ਜਾਮ ਟਕਰਾਏ ਆ, ਇੱਕ ਜਿਹੜਾ ਇੱਕ ਇੰਟਰੋਡਕਟਰੀ ਜਿਹਾ ਉੱਥੇ ਉਹਨਾਂ ਦਾ ਸ਼ੁਰੂਆਤ ਸੀ, ਜਦੋਂ ਅਜੇ ਡਿਨਰ ਸ਼ੁਰੂ ਹੋਣਾ ਸੀ, ਉਸ ਤੋਂ ਪਹਿਲਾਂ ਆਪਸ ਦੇ ਵਿੱਚ ਇੱਕ ਫਾਰਮੈਲਿਟੀ ਜਿਹੜੀ ਕੀਤੀ ਹੈ, ਉੱਥੇ ਅੱਖਾਂ ਨਾਲ ਅੱਖਾਂ ਵੀ ਮਿਲੀਆਂ, ਸਮਾਈਲ ਵੀ ਪਾਸ ਹੋਈ ਹੈ। ਲੇਕਿਨ ਦੂਜੇ ਪਾਸੇ ਜੇ ਅਸੀਂ ਦੇਖੀਏ, ਜੋ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਇੱਥੇ ਬਣੇ ਆ, ਆਪਣੇ ਕੈਨੇਡਾ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਆ, ਅਸੀਂ ਪੋਲੀਟੀਕਲ ਲੈਵਲ ਤੇ ਵੀ ਜੇ ਦੇਖੀਏ, ਅਸੀਂ ਪੋਲੀਟੀਕਲ ਲੈਵਲ ਤੇ ਵੀ ਦੇਖੀਏ ਔਰ ਇੰਟਰੋਸਪੈਕਟ ਕਰਨਾ ਬਹੁਤ ਜ਼ਰੂਰੀ ਹੁੰਦਾ। We can not give free hand to any politician. ਜੇ ਦੋ ਮੁਲਕਾਂ ਦੇ ਵਿੱਚ ਜਿਹੜੀਆਂ ਅਥਾਰਟੀਜ਼ ਰਿਲੇਸ਼ਨ ਕਾਇਮ ਕਰ ਰਹੀਆਂ, ਸਾਡੀ ਇੱਥੋਂ ਟੀਮ ਕੈਨੇਡਾ ਦੇ ਡੈਲੀਗੇਸ਼ਨ ਗਿਆ ਹੋਇਆ ਡੋਮਿਨਿਕ ਲਬਲਾਂਕ ਦਾ, ਜਿਹੜੇ ਉੱਥੇ ਜਾ ਕੇ ਜਿਹੜੇ ਉੱਥੋਂ ਦੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨਾਲ ਨੈਗੋਸੀਏਸ਼ਨ ਦੇ ਵਿੱਚ ਗਏ ਹੋਏ ਆ। ਤੁਸੀਂ ਇੱਥੋਂ ਕੋਈ ਸਟੇਟਮੈਂਟ ਜਿਹੜੀ ਦਿੰਦੇ ਹੋ, ਚਾਹੇ ਉਹ ਕੋਈ ਵੀ ਲੀਡਰ ਹੈ ਜਿਹੜਾ ਕਿ ਇਲੈਕਟਿਡ ਲੀਡਰ ਹੈ, ਉਹ ਕੋਈ ਵੀ ਸਟੇਟਮੈਂਟ ਦਿੰਦਾ, ਉਹਦਾ ਪ੍ਰਭਾਵ ਪੈਂਦਾ। ਉਹਦਾ ਪ੍ਰਭਾਵ ਪਿਆ ਕਿ ਤਤਕਾਲ ਸਾਰੀਆਂ ਨੈਗੋਸੀਏਸ਼ਨ ਰੋਕਤੀਆਂ। ਹੁਣ ਮੈਂ ਇਹਦੇ ਪਿੱਛੇ ਕਨਸਪੀਰੇਸੀ ਥਿਅਰੀਜ਼ ਵੀ ਹੋ ਸਕਦੀਆਂ, ਇਹਦੇ ਪਿੱਛੇ ਕੋਈ ਰੀਅਲ ਰੀਜ਼ਨਸ ਵੀ ਹੋ ਸਕਦੇ ਆ, ਲੇਕਿਨ ਉਹਨਾਂ ਨੇ ਕਹਿਤਾ ਮੈਂ ਐਡੀਸ਼ਨਲ 10% ਟੈਰਿਫ ਵੀ ਲਾਉਂਗਾ। ਉਹ ਜਿਹੜਾ ਇੱਕ ਨੈਗੋਸੀਏਸ਼ਨ ਜਿਹੜੀ ਮਾਰਕ ਕਾਰਨੀ ਸਾਹਿਬ ਇਹ ਕਹਿੰਦੇ ਕਿ it was on the verge, ਸਾਡੀ ਫਾਈਨਲਾਈਜੇਸ਼ਨ ਹੋਣ ਵਾਲੇ ਪਾਸੇ ਸੀ, ਲੇਕਿਨ ਇੱਕ ਇਹ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਨਹੀਂ ਕਿਹਾ ਕਿ ਡੱਗ ਫੋਰਡ ਦੇ ਕਰਕੇ ਹੋਇਆ, ਲੇਕਿਨ ਡੱਗ ਫੋਰਡ ਤੋਂ ਬਾਅਦ ਪ੍ਰੀਮੀਅਰ ਡੇਵਿਡ ਈਬੀ ਕਹਿੰਦੇ ਸਾਡੀ ਵੀ ਐਡਵਰਟਾਈਜ਼ਮੈਂਟ ਚੱਲਣ ਵਾਲੀ ਹੈ। ਡੱਗ ਫੋਰਡ ਇਹ ਕਹਿ ਰਹੇ ਆ ਕਿ ਜੀ ਮੈਂ ਉਹ ਐਡ ਜਿਹੜੀ ਹਟਾ ਲਈ ਹੈ।
ਅੱਛਾ, ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਇੱਕ ਆਮ ਨਾਲੋਂ ਹਟ ਕੇ ਸਵਾਲ ਤੁਹਾਨੂੰ ਕਰਾਂ ਤੇ ਤੁਸੀਂ ਵੀ ਖੁੱਲ੍ਹ ਕੇ ਜਵਾਬ ਦੇ ਦਿਓ ਕਿ ਜਿਹੜਾ ਲੀਡਰ ਹੈ ਨਾ, ਸ਼ਕਤੀਸ਼ਾਲੀ ਬੰਦਾ ਜਿਹੜਾ ਹੈਗਾ, the one who wears the crown, ਉਹਦੇ ਆਲੇ ਦੁਆਲੇ ਚਾਪਲੂਸਾਂ ਦੀ ਭੀੜ ਮੱਲੋ ਜ਼ੋਰੀ ਜਮ੍ਹਾਂ ਹੋ ਜਾਂਦੀ ਹੈ। ਓਪਰਚੁਨਿਸਟਿਕ ਲੋਕ, ਅਹੁਦਿਆਂ ਦੀ ਭੁੱਖੇ ਲੋਕ, ਪਦਵੀਆਂ ਦੇ ਭੁੱਖੇ ਲੋਕ, ਉਹ ਪੌੜੀ ਚੜ੍ਹਨਾ ਚਾਹੁੰਦੇ ਤਾਂ ਨੂੰ ਤੇ ਉਹ ਜਿਹੜਾ ਸ਼ਕਤੀਸ਼ਾਲੀ ਬੰਦਾ ਹੈਗਾ ਉਹਦੇ ਆਲੇ ਦੁਆਲੇ ਮੰਡਰਾਉਣ ਲੱਗ ਪੈਂਦੇ ਆ। ਇਹ ਮੈਨੂੰ ਦੱਸੋ ਤੁਸੀਂ, ਜਿੰਨੀ ਤੁਸੀਂ ਆਲਮੋਸਟ ਤੁਸੀਂ ਉਹਨਾਂ ਅਹੁਦਿਆਂ ਤੇ ਬਹਿ ਕੇ ਦੇਖਿਆ ਹੈਗਾ ਕਿ ਮੰਤਰੀ ਹੋਣ ਦੇ ਨਾਤੇ, ਕਿ ਜਦੋਂ ਤੁਹਾਨੂੰ ਲੱਗਦਾ ਕਿ ਆਹ ਬੰਦੇ ਮੈਨੂੰ ਲੋੜੋਂ ਵੱਧ ਕੇ ਜ਼ਿਆਦਾ ਸਰਾਊਂਡ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਕੋਈ ਵੀ ਭਾਵੇਂ ਉਹ ਰਾਸ਼ਟਰਪਤੀ ਹੈ, ਪ੍ਰਧਾਨ ਮੰਤਰੀ ਹੈ, ਇੱਕ ਐਸਾ ਮਾਹੌਲ ਤਾਂ ਬਣ ਹੀ ਜਾਂਦਾ ਹੈਗਾ ਕਿ ਉਹ ਬਿਊਰੋਕਰੈਟਸ ਹੋਣ ਜਾਂ ਕੁਝ ਵੀ, ਜਿਵੇਂ ਕਿ ਡੋਨਲਡ ਟਰੰਪ ਦੇ ਸਮੀਰ ਕੌਸ਼ਲ ਨੇ ਜ਼ਿਕਰ ਕੀਤਾ ਹੈਗਾ ਤੇ ਉਹਦੇ ਨਾਲ ਵੀ ਗੱਲਾਂ ਚੱਲਦੀਆਂ ਨੇ ਕਿ ਉਹਦੇ ਵੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਵੀ, ਰਿਪਬਲਿਕਨਸ ਦੇ ਵਿੱਚ ਵੀ ਜਿਹੜੇ ਡੋਨਲਡ ਟਰੰਪ ਰਿਪਬਲਿਕਨਸ ਇੱਕ ਵੱਖਰਾ ਗਰੁੱਪ ਹੈ, ਜਿਹੜੇ ਕਿ ਸਿਰਫ ਉਹਦੇ ਹੀ ਭਗਤ ਨੇ, ਉਹ ਰਿਪਬਲਿਕਨ ਪਾਰਟੀ ਦੇ ਅਸੂਲਾਂ ਦੀ ਕੇਅਰ ਨਹੀਂ ਕਰਦੇ। ਸੋ ਇਹਨਾਂ ਨੂੰ ਪਛਾੜਨਾ ਕਿਵੇਂ ਹੈ, ਡਿਫੀਟ ਕਿਵੇਂ ਕਰਨਾ ਹੈ, the ones who surround you for their own personal petty gains?
ਇਹ ਤਾਂ ਜਿੱਦਾਂ ਕਹਿੰਦੀ ਹੁੰਦੀ ਵਿਜ਼ਡਮ ਹੁੰਦਾ ਆ ਜਿਹੜਾ ਲੀਡਰ ਆ, ਵੀ ਉਹ ਆਪਣੇ ਆਲੇ ਦੁਆਲੇ ਕਿਸ ਤਰ੍ਹਾਂ ਦੀ ਭੀੜ ਇਕੱਠੀ ਕਰਦਾ ਆ, ਵੀ ਉਹ ਸਿਰਫ ਉਹ ਲੋਕ ਜਿਹੜੇ ਉਹਦੇ ਹਾਂ ਦੇ ਨਾਲ ਹਾਂ ਮਿਲਾਉਣ ਤੇ ਜੇ ਉਹ ਕਵੇ ਕਿਸੇ ਦੇ ਜਾ ਕੇ ਲੱਤ ਮਾਰਦੇ, ਲੱਤ ਮਾਰਨ ਨੂੰ ਤਿਆਰ ਹੋਣ, ਜਾਂ ਉਹ ਲੋਕ ਜਿਹੜੇ ਆਪਣੇ ਕੰਮ ਵੀ ਸਮਝਦੇ, ਆਪਣਾ ਕੰਮ ਕਰ ਵੀ ਸਕਦੇ ਆ ਤੇ ਤੁਹਾਨੂੰ ਗੁੱਡ ਐਡਵਾਈਸ ਵੀ ਦੇ ਸਕਦੇ ਆ। ਉਹ ਨਹੀਂ ਵੀ ਜਿਹੜੀ advice ਤੁਹਾਡੇ ਨਾਲ ਅਗਰੀ ਹੁੰਦੀ ਹੈ।
ਤੁਹਾਡੀ ਗੱਲ ਵਿੱਚ ਹੀ ਹੈ। ਮੈਂ ਤੁਹਾਨੂੰ I have seen you I have seen you talking in the meetings. ਜਦੋਂ ਬਾਹਰਲੇ ਬੰਦੇ ਬੈਠੇ ਨੇ ਮੀਟਿੰਗਾਂ ਦੇ ਵਿੱਚ ਤਾਂ ਵੱਖਰੀ ਗੱਲ ਹੈ, ਪਰ ਜਦੋਂ ਸਿਰਫ ਤੇ ਸਿਰਫ ਇਲੈਕਟਡ ਇੰਡੀਵਿਜੂਅਲਸ, ਐਮਐਲਏ, ਮੰਤਰੀ ਤੇ ਪ੍ਰੀਮੀਅਰ ਜਾਂ ਪ੍ਰਧਾਨ ਮੰਤਰੀ ਬਹਿੰਦੇ ਹੈਗੇ ਆ, ਉਦੋਂ ਕਦੀ ਕਦਾਈ ਇਸ ਕਿਸਮ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਤੁਸੀਂ ਕਹੋ, "No, Mister Premier, Mister Prime Minister, this is not right, this person is not." ਇਦਾਂ ਕੰਟਰਡਿਕਸ਼ਨ ਹੋ ਜਾਂਦੀ ਹੈ?
ਬਿਲਕੁਲ, ਜਦੋਂ ਤੁਸੀਂ ਕੋਕਸ ਮੀਟਿੰਗ ਵਿੱਚ ਦੇਖੋ ਜੋ ਕੁਛ ਉੱਥੇ ਹੁੰਦਾ ਆ ਜਾਂ ਕੈਬਨਿਟ ਮੀਟਿੰਗ ਵਿੱਚ ਹੁੰਦਾ ਆ, ਫੁੱਲ ਓਪਨ ਡਿਬੇਟ ਹੋਣੀ ਵੀ ਚਾਹੀਦੀ ਆ।
ਖੁੱਲਾ, ਜਿਹਨੂੰ ਮਰਜ਼ੀ ਟੋਕਾ ਟਕਾਈ ਕਰੋ।
ਇਦਾਂ ਨਹੀਂ, ਲੋਕ ਫਿਰ ਵੀ ਧਿਆਨ ਰੱਖਦੇ ਵੀ ਮੈਨੂੰ ਗਾਂਹ ਕਿਤੇ ਕੱਢ ਨਾ ਦਿੱਤਾ ਜਾਵੇ, ਪਾਸੇ ਨਾ ਕੀਤਾ ਜਾਵੇ, ਪਰ ਜਿਹੜਾ ਲੋਕਾਂ ਦੇ ਵਿੱਚ ਹਿੰਮਤ ਹੈਗੀ ਆ, ਉੱਥੇ ਜਾ ਕੇ ਆਪਣੀ ਆਵਾਜ਼ ਜ਼ਰੂਰ ਖੋਲ੍ਹਦੇ ਆ।
ਡਾਕਟਰ ਸਾਹਿਬ,
ਇਨਵੀਟੇਸ਼ਨ ਹੁੰਦਾ ਆ ਓਪਨ ਡਿਬੇਟ, ਪਰ ਕਿੰਨੀ ਓਪਨ ਡਿਬੇਟ ਆ, it's up to question.
Doctor Sahib, ਤੁਸੀਂ ਲੰਬੇ ਸਮੇਂ ਤੋਂ ਜਰਨਲਿਜ਼ਮ ਕਰ ਰਹੇ ਹੋ ਔਰ ਤੁਸੀਂ ਬਹੁਤ ਸਾਰੀਆਂ ਸਰਕਾਰਾਂ ਦੇਖੀਆਂ। ਡੋਨਲਡ ਟਰੰਪ, ਤੁਸੀਂ ਤਾਕਤਵਰ ਵਿਅਕਤੀ ਦੀ ਆਪਾਂ ਗੱਲ ਕਰ ਰਹੇ ਹਾਂ, Donald Trump himself is not a powerful man. The America is a very powerful country ਔਰ ਉਹਦਾ ਰਾਸ਼ਟਰਪਤੀ ਬਣ ਗਿਆ because of ਹਾਂ, because of the popularity and his that right wing ideology, ultra right wing ideology, ਉਹਨੂੰ ਉਸ ਮੁਲਕ ਨੇ ਤਾਕਤਵਰ ਬਣਾ ਦਿੱਤਾ।
ਸ਼ਕਤੀਸ਼ਾਲੀ ਹੈ।
ਲੇਕਿਨ ਉਹ ਅਜੇ ਵੀ ਇੱਕ ਪਾਵਰਫੁਲ ਵਿਅਕਤੀ ਦੀ ਛਵੀ ਨਹੀਂ ਦਿਖਾ ਰਿਹਾ, ਉਹ ਇੱਕ ਬੁਲੀ ਦੀ ਛਵੀ ਦਿਖਾ ਰਿਹਾ। ਇੱਕ ਬੁਲੀ ਔਰ ਇੱਕ ਪਾਵਰਫੁਲ ਵਿਅਕਤੀ 'ਚ ਫਰਕ ਹੈ। ਪਾਵਰਫੁਲ ਵਿਅਕਤੀ ਉਹ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ ਦਿਖਾ ਕੇ ਕਿ ਮੈਂ ਇੱਕ ਐਸਾ ਵਿਅਕਤੀ ਹਾਂ ਜਿਹੜਾ ਦੁਨੀਆ 'ਚ ਪੀਸ ਲਿਆਉਣ ਦੀ ਕਗਾਰ ਦੇ ਉੱਤੇ ਹਾਂ, ਜਦ ਕਿ ਅੱਜ ਉਹਨੇ ਇੱਕ ਵਾਰ ਫੇਰ ਜਿਹੜਾ ਕੱਲ ਇਜ਼ਰਾਈਲ ਦੇ ਵੱਲੋਂ ਗਾਜ਼ਾ ਦੇ ਉੱਤੇ ਅਟੈਕ ਕੀਤਾ ਗਿਆ, ਉਹਨੂੰ ਇੰਡੋਰਸ ਕੀਤਾ, ਨੰਬਰ 1। ਨੰਬਰ 2, ਜਿਹੜੀ ਤੁਸੀਂ ਗੱਲ ਕੀਤੀ ਕਿ ਤੁਸੀਂ ਜਿਨੀ ਜੀ ਨੂੰ ਸਵਾਲ ਪੁੱਛਿਆ ਕਿ ਭਾਈ ਕੀ ਹੁੰਦਾ, ਔਰ ਜਿਨੀ ਜੀ ਕਹਿੰਦੇ ਕਿ ਧਿਆਨ ਨਾਲ ਟੋਕਣਾ ਪੈਂਦਾ। ਅੱਜ ਦੀ ਡੇਟ ਦੇ ਵਿੱਚ ਮੋਸਟਲੀ ਜਿਹੜੀਆਂ ਗਵਰਨਮੈਂਟ ਹੈ, ਚਾਹੇ ਉਹ ਤੁਸੀਂ ਪ੍ਰੋਵਿੰਸ਼ੀਅਲ ਲਾ ਲਓ, ਤੁਸੀਂ ਉਹ ਲੋਕਲ ਲਾ ਲਓ, ਤੁਸੀਂ ਉਹ ਫੈਡਰਲ ਲਾ ਲਓ, ਕਿਸੇ ਵੀ ਮੁਲਕ ਦੀਆਂ ਲਾ ਲਓ, ਚਾਪਲੂਸਾਂ ਦੀ ਚਾਂਦੀ ਹੈ। ਯੈਸ ਮੈਨ ਚਾਹੀਦੇ ਆ ਜਾਂ ਯੈਸ ਸਰ ਕਹਿਣ ਵਾਲੇ ਜਿਹੜੇ, ਯੈਸ ਮੈਡਮ ਕਹਿਣ ਵਾਲੇ ਜਿਹੜੇ ਲੀਡਰ ਆ, ਉਹ ਚਾਹੀਦੇ ਆ, ਕਿਉਂਕਿ nobody wants them to counter with the reality of general public. ਆਪਾਂ ਦੇਖ ਰਹੇ ਹਾਂ ਕਿ ਇੱਥੇ ਵੀ ਕੀ ਹਾਲ ਹੈ, ਆਪਣੇ ਇੱਥੇ ਵੀ ਗੋਲੀਆਂ ਚੱਲਦੀਆਂ, ਆਪਣੇ ਇੱਥੇ ਵੀ ਬੁਰੇ ਹਾਲ ਜਿਹੜੇ ਲਾਅ ਐਂਡ ਆਰਡਰ ਦੇ ਹੋਏ ਆ, ਮਹਿੰਗਾਈ ਦੇ ਹੋਏ ਆ, ਲੇਕਿਨ ਉਹੀ ਲੀਡਰ ਤੁਹਾਨੂੰ ਬਾਰ-ਬਾਰ ਘੁੰਮਦੇ ਦਿਖਣਗੇ, ਉਹੀ ਸਟੇਟਮੈਂਟ ਜਿਹੜੀਆਂ ਬਣੀਆਂ ਬਣਾਈਆਂ। ਤੁਸੀਂ ਅੱਜ ਕਿਸੇ ਵੀ ਮਿਨਿਸਟਰ ਨੂੰ ਬੁਲਾ ਲਓ, ਚਾਹੇ ਪ੍ਰੋਵਿੰਸ਼ੀਅਲ ਲੈਵਲ ਤੇ ਫੈਡਰਲ, ਤੁਹਾਨੂੰ ਇੱਕੋ ਤਰ੍ਹਾਂ ਦੀ ਰਟਾਈ ਸਟੇਟਮੈਂਟ ਮਿਲੂਗੀ, ਆਪਣੇ ਦਿਲ ਦੀ ਕੋਈ ਸਟੇਟਮੈਂਟ ਨਹੀਂ ਦਿੰਦਾ।
ਅਸੀਂ ਸਧਾਰਨ ਬੰਦੇ ਦੋਨੇ, ਲੇਕਿਨ ਤੁਸੀਂ ਅਗੇਨ ਸਾਬਕਾ ਸਿਆਸਤਦਾਨ ਹੋ। ਤੁਸੀਂ ਇਹ ਦੱਸੋ ਸਾਨੂੰ ਕਿ ਖੜੇ ਹੋ ਕੇ ਬੋਲਣ ਦੀ ਹਿੰਮਤ ਬਰਕਰਾਰ ਰਹਿੰਦੀ ਹੈ ਜਦੋਂ ਤੁਹਾਨੂੰ ਹਾਇਰ ਕੀਤਾ ਜਾਂਦਾ ਹੈਗਾ, ਤੁਹਾਨੂੰ ਪੋਜੀਸ਼ਨ ਮਿਲਦੀ ਹੈ, ਤੁਹਾਨੂੰ ਮਿਨਿਸਟਰੀ ਮਿਲਦੀ? It's not about you, but my question is in general terms. ਜਦੋਂ ਮਿਨਿਸਟਰੀ ਮਿਲਦੀ ਹੈ ਤਾਂ ਉਦੋਂ ਤੁਹਾਡੀ ਲਿਆਕਤ ਦੇ ਆਧਾਰ ਤੇ ਮਿਲਦੀ ਹੈ ਕਿ ਤੁਹਾਡੀ ਕੈਪੈਸਿਟੀ ਕੀ ਹੈ, ਤੁਹਾਡਾ ਤਜਰਬਾ ਕੀ ਹੈ, ਤੁਸੀਂ ਕੀ ਕੁਝ ਕਰ ਸਕੋਗੇ, ਉਹ ਸਾਰੇ ਕਾਸੇ ਦੀ ਰੋਸ਼ਨੀ 'ਚ ਮਿਲਦੀ ਹੈਗੀ ਹੈ। ਲੇਕਿਨ ਜਦੋਂ ਤੁਸੀਂ ਬਣ ਜਾਂਦੇ ਹੋ, ਫਿਰ ਕਹਿੰਦੇ ਤੁਹਾਨੂੰ ਮਜ਼ਲ ਕੀਤਾ ਜਾਂਦਾ ਹੈਗਾ, ਪਾਰਟੀ ਦੇ ਅੰਦਰੋਂ ਐਸਾ ਮਾਹੌਲ ਪੈਦਾ ਕੀਤਾ ਜਾਂਦਾ ਕਿ you can talk only so much, not too much.
ਇਹਦਾ ਸੱਚ ਅੱਧ ਵਿੱਚ ਹੈਗਾ ਆ। ਦੇਖੋ, ਜਦੋਂ ਤੁਹਾਨੂੰ ਅਪਾਇੰਟ ਵੀ ਕੀਤਾ ਜਾਂਦਾ ਆ, ਇਹ ਨਹੀਂ ਦੇਖ ਕੇ ਕੀਤਾ ਜਾਂਦਾ ਵੀ ਇਸ ਮਹਿਕਮੇ ਦੇ ਵਿੱਚ ਤੁਹਾਡੀ ਜਾਣਕਾਰੀ ਕਿੰਨੀ ਆ, ਤੁਹਾਡੇ ਸਕਿੱਲ ਸੈੱਟ ਦੇਖ ਕੇ ਅਪਾਇੰਟ ਕੀਤਾ ਜਾਂਦਾ ਆ। ਪਰ ਜਦੋਂ ਤੁਸੀਂ ਅਪਾਇੰਟਮੈਂਟ ਤੁਹਾਡਾ ਹੋ ਜਾਂਦਾ, ਤੁਹਾਨੂੰ ਇਹ ਵੀ ਹੁੰਦਾ ਆ ਵੀ ਇੱਕ ਤਾਂ ਹੁੰਦੀ ਆ ਕੋਕਸ ਸੋਲੀਡੈਰਿਟੀ, ਵੀ ਜੋ ਗਵਰਨਮੈਂਟ ਨੇ ਡਿਸਾਈਡ ਕਰ ਲਿਆ, ਫਿਰ ਤੁਹਾਡਾ ਫਰਜ਼ ਬਣਦਾ ਤੁਸੀਂ ਉਹਨੂੰ ਬਾਹਰ ਜਾ ਕੇ ਰਿਪਰੈਜ਼ੈਂਟ ਕਰੋ। That's your job. But ਅੰਦਰ ਬੈਠ ਕੇ ਹਰੇਕ ਮਿਨਿਸਟਰ ਨੂੰ ਪੂਰਾ ਹੱਕ ਆਪਣੇ ਹੱਥ ਵਿੱਚ ਰੱਖਣਾ ਚਾਹੀਦਾ ਆ ਵੀ ਉੱਥੇ ਫੁੱਲ ਡਿਸਕਸ਼ਨ ਹੋਣਾ ਚਾਹੀਦਾ ਆ, ਕਿਉਂਕਿ ਫੈਸਲੇ ਫੇਰ ਹੀ ਵਧੀਆ ਲੈ ਹੁੰਦੇ ਆ ਜਦੋਂ ਕੋਕਸ ਵਿੱਚ ਖੁੱਲੇ ਕੈਬਨਿਟ ਵਿੱਚ ਖੁੱਲ੍ਹ ਕੇ ਬੰਦਾ ਗੱਲ ਕਰੇ, ਡਿਫਰੈਂਟ ਵਿਚਾਰ ਮੂਹਰੇ ਆਉਣ, ਉਹਨਾਂ ਦੇ ਵਿੱਚੋਂ ਤੁਹਾਨੂੰ ਵਧੀਆ ਤਰੀਕਾ ਲੱਭ ਪੈਂਦਾ ਆ।
ਖੁੱਲ੍ਹ ਕੇ ਗੱਲਬਾਤ ਹੋਵੇ।
ਜਿਹੜੀ ਵੀ ਕੋਕਸ ਕਨਵਰਸੇਸ਼ਨ, ਓਪਨ ਕਨਵਰਸੇਸ਼ਨ ਵਿੱਚ ਬੰਦ ਕਰ ਦਿੰਦਾ ਹੈ ਆਪਣੀ ਕੋਕਸ ਵਿੱਚ ਜਾਂ ਕੈਬਨਿਟ ਵਿੱਚ, ਉੱਥੇ ਗਰੁੱਪਿਜ਼ਮ ਹੋਣ ਲੱਗ ਪੈਂਦਾ ਆ। ਦੋ ਬੰਦੇ ਇੱਧਰ ਚੁੱਪ ਕਰਕੇ ਗੱਲ ਕਰਨਗੇ, ਚਾਰ ਬੰਦੇ ਉੱਧਰ ਉੱਧਰ, ਉਹ ਜਿਹੜੀ ਗਵਰਨਮੈਂਟ ਆ ਨਾ, ਉਹ ਕਮਜ਼ੋਰ ਹੋ ਜਾਂਦੀ ਉਹਦੇ ਨਾਲ।
ਆਖਰੀ ਸਵਾਲ ਤੇ ਬਹੁਤ ਛੋਟਾ ਜਿਹਾ ਜਵਾਬ ਦਿਓ ਕਿ ਲੀਡਰ ਦੀ ਸਭ ਤੋਂ ਵੱਡਾ ਗੁਣ ਕੀ ਹੈਗਾ ਕਿ keep listening to everybody and ਆਖਰੀ ਫੈਸਲਾ ਉਹ ਜਿਹੜਾ ਕਿ ਸਭ ਤੋਂ ਵਧੀਆ ਫੈਸਲਾ ਸਾਰਿਆਂ ਦੀ ਗੱਲਾਂ ਸੁਣਨ ਤੋਂ ਬਾਅਦ ਲਿਆ ਜਾ ਸਕਦਾ ਹੈ?
ਜੀ, build a team and trust your team.
Thank you ਜਿੰਨੀ ਜੀ, ਤੁਸੀਂ ਸਮਾਂ ਕੱਢਿਆ ਔਰ thank you Kaushal Sahib.